ਇੱਕ ਪਿੰਡ ਵਿੱਚ ਨਾ ਇੱਕ ਬਹੁਤ ਹੀ ਗਰੀਬ ਮੋਚੀ ਰਹਿੰਦਾ ਸੀ। ਉਹ ਆਪਣੇ ਪਿੰਡ ਤੋਂ ਬਾਹਰ ਇੱਕ ਦਰੱਖਤ ਦੇ ਥੱਲੇ ਬੈਠ ਕੇ ਰੋਜ਼ ਲੋਕਾਂ ਦੇ ਜੋੜੇ ਗੱਠਦਾ ਸੀ ਅਤੇ ਜਿੰਨੀ ਉਹਨੂੰ ਵਿਚਾਰੇ ਨੂੰ ਥੋੜ੍ਹੀ ਬਹੁਤੀ ਕਮਾਈ ਹੁੰਦੀ ਸੀ, ਉਹਦੇ ਨਾਲ ਉਹ ਆਪਣੇ ਬੱਚਿਆਂ ਦਾ ਪੇਟ ਭਰਦਾ ਸੀ। ਉਹ ਆਪਣੇ ਘਰੋਂ ਰੋਜ਼ ਇੱਕ ਰੋਟੀ ਲੈ ਕੇ ਆਉਂਦਾ ਸੀ। ਉਹ ਰੋਟੀ ਨੂੰ ਨਾ ਉਹ ਪਾਣੀ ਦੇ ਨਾਲ ਖਾਂਦਾ ਸੀ ਅਤੇ ਇੱਕ ਰੋਟੀ ਵਿੱਚੋਂ ਇੱਕ ਟੁਕੜਾ ਉਹ ਨਾ ਪੰਛੀਆਂ ਵਾਸਤੇ ਬਚਾ ਕੇ ਰੱਖ ਲੈਂਦਾ ਸੀ ਅਤੇ ਉਹੀ ਟੁਕੜਾ ਛੋਟੇ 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 ਭਾਗਾਂ 'ਚ ਵੰਡ ਤੋੜ ਕੇ ਉਹ ਸਾਰੀਆਂ ਚਿੜੀਆਂ ਨੂੰ ਪਾਉਂਦਾ ਸੀ। ਚਿੜੀਆਂ ਰੋਜ਼ ਆ ਕੇ ਉੱਥੇ ਉਹਦੇ ਕੋਲ ਰੋਟੀ ਖਾਂਦੀਆਂ ਸੀ। ਇਹਦੇ ਨਾਲ ਨਾ ਉਹਨੂੰ ਬਹੁਤ ਹੀ ਖੁਸ਼ੀ ਮਿਲਦੀ ਸੀ। ਇੱਕ ਦਿਨ ਇਹੋ ਜਿਹਾ ਹੋਇਆ ਕਿ ਉਹਦੇ ਕੋਲ ਜਦੋਂ ਘਰ ਗਿਆ, ਉਹਦੇ ਕੋਲ ਕੁਛ ਨਾ ਬਣਿਆ। ਦੋ ਤਿੰਨ ਦਿਨ ਉਹਦੇ ਕੋਲ ਉਹਦੀ ਕੋਈ ਦਿਹਾੜੀ ਨਾ ਪਈ, ਉਹਦੇ ਕੋਲ ਕੋਈ ਪੈਸਾ ਨਹੀਂ ਬਣਿਆ ਅਤੇ ਉਹਦਾ ਪਰਿਵਾਰ ਭੁੱਖਾ ਬੈਠਾ ਸੀ। ਉਹਦੇ ਬੱਚੇ, ਉਹਦੀ ਘਰ ਵਾਲੀ ਇੰਨੀ ਗੁੱਸੇ 'ਚ ਸੀ। ਉਹ ਕਹਿ ਰਹੀ ਸੀ ਕਿ ਇੱਦਾਂ ਤਾਂ ਆਪਾਂ ਨੂੰ ਤਿੰਨ ਦਿਨ ਭੁੱਖਿਆਂ ਨੂੰ ਹੋ ਗਏ, ਆਪਣੇ ਬੱਚੇ ਮਰ ਜਾਣਗੇ ਜੇ ਇਹਨਾਂ ਨੂੰ ਨਾ ਕੁਛ ਮਿਲਿਆ। ਇਹ ਭੁੱਖੇ ਤਿਹਾਏ ਇੱਦਾਂ ਹੀ ਪਾਣੀ ਪੀ ਕੇ ਗੁਜ਼ਾਰਾ ਕਰਦੇ ਨੇ, ਸੌਂ ਜਾਂਦੇ ਨੇ। ਉਹਦੇ ਨੇੜੇ ਨਾ, ਘਰ ਦੇ ਨੇੜੇ ਇੱਕ ਬਹੁਤ ਹੀ ਅਮੀਰ ਬੰਦਾ ਸੀਗਾ। ਉਹਨੇ ਦਾਵਤ ਰੱਖੀ ਹੋਈ ਸੀ। ਉੱਥੇ ਉਹਨਾਂ ਦੇ ਘਰੇ ਦਾਵਤ 'ਤੇ ਚਲਿਆ ਗਿਆ ਅਤੇ ਉਹਨਾਂ ਨੂੰ ਕਿਹਾ ਕਿ ਮੇਰੇ ਬੱਚੇ ਭੁੱਖੇ ਨੇ। ਉਹ ਵਿਅਕਤੀ ਨੂੰ ਕਿਹਾ, ਜਿਹੜਾ ਵਿਅਕਤੀ ਬਹੁਤ ਹੀ ਅਮੀਰ ਸੀਗਾ, ਅਤੇ ਉਹ ਉਹਨੇ ਉਹਨੂੰ ਨਾ ਧੱਕਾ ਦੇ ਕੇ ਆਪਣੇ ਘਰ ਤੋਂ ਬਾਹਰ ਕੱਢਤਾ। ਕਹਿੰਦਾ, ਤੁਹਾਡਾ ਤਾਂ ਗਰੀਬਾਂ ਦਾ ਕੰਮ ਹੀ ਇਹੀ ਹੈ, ਚੱਲ ਮੇਰੇ ਘਰ 'ਚੋਂ ਵਾਪਸ ਚਲਿਆ ਜਾ। ਅਤੇ ਉਹ ਨਾ ਇੰਨਾ ਨਿਰਾਸ਼ ਹੋਇਆ, ਉਹਨੇ ਕਿਹਾ, ਮੈਂ ਸਿਰਫ ਇੱਕ ਰੋਟੀ ਲੈਣ ਆਇਆ ਸੀ ਇੰਨੀ ਇੰਨੀ ਵੱਡੀ ਦਾਵਤ 'ਚੋਂ, ਜਦੋਂ ਤੂੰ ਮੈਨੂੰ ਇੱਕ ਰੋਟੀ ਦੇ ਦੇਂਗਾ ਤਾਂ ਕੀ ਹੋ ਜਾਊ? ਉਹਦਾ ਸਿਰ ਨਾ ਇੱਕ ਪੱਥਰ 'ਤੇ ਵੱਜਿਆ ਜਦੋਂ ਉਹਨੇ ਧੱਕਾ ਮਾਰਿਆ। ਉਹ ਗਰੀਬ ਵਿਚਾਰਾ ਨਿਰਾਸ਼ ਹੋ ਕੇ ਮਸਜਿਦ 'ਚ ਚਲਿਆ ਗਿਆ। ਮਸਜਿਦ ਵਿੱਚ ਜਾ ਕੇ ਉੱਥੇ ਬਹੁਤ ਰੋਇਆ, ਬਹੁਤ ਰੋਇਆ। ਜਦੋਂ ਉੱਥੇ ਬੈਠਾ ਆਇਤ ਪੜ੍ਹ ਰਿਹਾ ਸੀ, ਕੁਰਾਨ ਦੀ ਆਇਤ, ਤਾਂ ਉੱਥੇ ਨਾ ਇੱਕ ਬਹੁਤ ਬਾਦਸ਼ਾਹ ਬੰਦਾ ਆਇਆ, ਬਹੁਤ ਹੀ ਅਮੀਰ, ਅਤੇ ਉਹਨੇ ਉਹਨੂੰ ਕਿਹਾ ਕਿ ਮੈਨੂੰ ਨਾ ਇੱਕ ਵਪਾਰੀ ਦੀ ਜ਼ਰੂਰਤ ਆ, ਮੇਰੇ ਕੋਲ ਇੱਕ ਕੰਮ ਕਰਨ ਵਾਲਾ ਸੀ, ਉਹ ਤਾਂ ਚਲਿਆ ਗਿਆ, ਕੀ ਤੂੰ ਮੇਰੇ ਖਾ ਕਾਰਖਾਨੇ ਵਿੱਚ ਕੰਮ ਕਰੇਂਗਾ? ਉਹ ਮੰਨ ਗਿਆ। ਜਦੋਂ ਉਹਨੇ ਉਹਨੂੰ ਪੈਸੇ ਦਿੱਤੇ, ਉਹਨੇ ਉਹ ਪੈਸੇ ਲੈ ਕੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਪ੍ਰਸ਼ਾਦਾ ਰੋਟੀ ਲਿਆ ਕੇ ਦਿੱਤੀ। ਉਹ ਇੱਕ ਕੰਮ ਕਰ ਕਰਕੇ ਇੰਨਾ ਪਿੰਡ ਦਾ ਵੱਡਾ ਬੰਦਾ ਬਣ ਗਿਆ, ਸਾਰੇ ਪਿੰਡ 'ਚੋਂ ਨੌਕਰ ਚਾਕਰ, ਇੰਨਾ ਵੱਡਾ। ਇੱਕ ਦਿਨ ਉਹੀ ਬੰਦਾ ਜਿਹਨੇ ਉਹਨੂੰ ਦਾਵਤ 'ਚੋਂ ਬਾਹਰ ਕੱਢਿਆ ਸੀ, ਉਹ ਬਾਹਰ ਉਹਨਾਂ ਦੇ ਘਰ ਦੀ ਚੌਖਟ 'ਤੇ ਬੈਠਾ ਰੋ ਰਿਹਾ ਸੀ ਅਤੇ ਉਹ ਮੋਚੀ ਬਾਹਰ ਨਿਕਲਿਆ। ਉਹਨੇ ਉਹਨੂੰ ਪਛਾਣ ਲਿਆ ਅਤੇ ਉਹਨੇ ਉਹਨੂੰ ਕਿਹਾ ਕਿ ਤੂੰ ਉਹੀ ਆ ਨਾ ਜਿਹਨੇ ਮੈਨੂੰ ਦਾਵਤ ਦੇ ਵਿੱਚੋਂ ਧੱਕਾ ਮਾਰ ਕੇ ਬਾਹਰ ਕੱਢਿਆ ਸੀ, ਮੈਨੂੰ ਖੈਰਾਤ ਨਹੀਂ ਦਿੱਤੀ, ਪਰ ਮੈਂ ਇੱਦਾਂ ਨਹੀਂ ਕਰੂੰਗਾ, ਮੈਂ ਤੇਰੇ ਵਰਗਾ ਨਹੀਂ ਹੈਗਾ। ਉਹਨੇ ਉਹਨੂੰ ਪ੍ਰਸ਼ਾਦਾ ਛਕਾਇਆ ਅਤੇ ਉਹ ਜਿਹੜਾ ਬੰਦਾ ਸੀ, ਅਮੀਰ ਬੰਦਾ ਸੀਗਾ ਅਤੇ ਇੱਕ ਟਾਈਮ ਦੇ ਵਿੱਚ ਬਾਦਸ਼ਾਹ ਸੀ, ਉਹ ਬਹੁਤ ਜ਼ਿਆਦਾ ਦੁਖੀ ਹੋਇਆ। ਉਹਨੇ ਉਹਨੂੰ ਕਿਹਾ ਕਿ ਮੇਰੇ ਤਾਂ ਬੱਚਿਆਂ ਨੇ ਮੈਨੂੰ ਘਰੋਂ ਕੱਢਤਾ, ਮੈਨੂੰ ਮੇਰੇ ਕੋਲ ਤਾਂ ਚੌਖਟ ਵੀ ਨਹੀਂ ਹੈਗੀ। ਅਤੇ ਮੋਚੀ ਨੇ ਉਹਨੂੰ ਕਿਹਾ ਕਿ ਜਿਹੜਾ ਇਹ ਮੈਨੂੰ ਮੇਰਾ ਫਲ ਮਿਲਿਆ ਨਾ, ਇਹ ਛੋਟੇ ਥੋੜ੍ਹਾ ਥੋੜ੍ਹਾ ਪੰਛੀਆਂ ਨੂੰ ਮੈਂ ਭੋਜਨ ਛਕਾਉਂਦਾ ਸੀ, ਅਤੇ ਜਿਹੜਾ ਤੂੰ ਮੈਨੂੰ ਧੱਕਾ ਮਾਰਿਆ ਸੀ ਉਸ ਦਿਨ।